ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਅਨੋਖੀ ਚੀਜ਼ ਵਿਖਾਉਣੀ ਏ। ਇਸ ਪਿੰਡ ਦੇ ਵਿੱਚ ਹਰ ਇੱਕ ਘਰ ਦੇ ਅੱਗੇ ਇਹ ਬੋਤਲਾਂ ਟੰਗੀਆਂ ਹੋਈਆਂ ਨੇ ਤੇ ਇਹਨਾਂ ਬੋਤਲਾਂ ਦੇ ਵਿੱਚ ਨੀਲ ਪਾਇਆ ਹੋਇਆ, ਜੋ ਕੱਪੜਿਆਂ ਵਾਲਾ ਨੀਲ ਹੁੰਦਾ, ਤੇ ਨੀਲ ਪਾ ਕੇ ਹਰ ਇੱਕ ਗੇਟ ਦੇ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਇਸ ਪਿੰਡ ਦੇ ਵਿੱਚ ਹਰ ਇੱਕ ਗੇਟ ਦੇ ਅੱਗੇ ਗਲੀਆਂ ਦੇ ਵਿੱਚ ਇਹ ਬੋਤਲਾਂ ਟੰਗੀਆਂ ਹੋਈਆਂ, ਵਿੱਚ ਨੀਲ ਪਾਇਆ ਹੋਇਆ ਹੈ। ਇਹ ਤੁਸੀਂ ਦੱਸਣਾ ਵੀ ਇਹ ਕੀ ਕਾਰਨ ਹੈ, ਕਿਉਂਕਿ ਸਾਨੂੰ ਇਹਨਾਂ ਗਲੀਆਂ ਦੇ ਵਿੱਚ ਕੋਈ ਬੰਦਾ ਟੱਕਰਿਆ ਨਹੀਂ ਤੇ ਨਹੀਂ ਅਸੀਂ ਪੁੱਛਣਾ ਸੀ ਬਈ ਇਹ ਕੀ ਕਾਰਨ ਵੀ ਇਹ ਬੋਤਲਾਂ ਕਿਉਂ ਟੰਗੀਆਂ ਨੇ। ਆ ਤੁਸੀਂ ਵੇਖ ਰਹੇ ਹੋ ਬਈ ਹਰ ਇੱਕ ਗਲੀ ਦੇ ਵਿੱਚ ਗੇਟ ਦੇ ਅੱਗੇ ਨੀਲ ਪਾ ਕੇ ਬੋਤਲਾਂ ਟੰਗੀਆਂ ਹੋਈਆਂ ਨੇ। ਸੋ ਜਿਨ੍ਹਾਂ ਦੋਸਤਾਂ ਮਿੱਤਰਾਂ ਨੂੰ ਪਤਾ ਹੋਇਆ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਇਹਨਾਂ ਦਾ ਇਹ ਕਿਉਂ ਟੰਗੀਆਂ ਹੋਈਆਂ ਨੇ ਤੇ ਕੀ ਕਾਰਨ ਹੈ।